ਅਸੀਂ ਨਸ਼ਿਆਂ ਦੇ ਸਬੰਧ ਦੇ ਵਿੱਚ ਜਿਹੜੀ punjab ਸਰਕਾਰ ਤੇ DGP ਸਾਹਿਬ ਵੱਲੋਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਨਿਵੇਕਲੀ ਪਹਿਲ ਕੀਤੀ ਹੈ, ਜਿਸ ਦੇ ਚਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਵੀ ਰੱਖੇਗੀ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ punjab ਆਪਣਾ।
ਸੋ ਅੱਜ ਇੱਥੇ ਉਦਘਾਟਨ ਕੀਤਾ ਹੈ। ਉਹਦਾ ਨਾਮ ਹੈਗਾ anti narcotics task force, ANTF। ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਇਹ ਫੋਰਸ ਹੈ, ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ, ਤੇ 14 ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।
ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸਾਡੇ ਮੋਗਾ ਜ਼ਿਲ੍ਹੇ ਦੇ SSP Shri Ajay Gandhi IPS, ਇਹਨਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ। ਉਹਦੇ ਤਹਿਤ ਹੀ ਅਸੀਂ ਇੱਕ ਪਰਚਾ 25 ਤਰੀਕ ਨੂੰ ਦਰਜ ਕੀਤਾ ਸੀ, 250 ਨੰਬਰ FIR ਸੀ, 216185 NDPS, ਜਿਹਦੇ ਤਹਿਤ ਅਸੀਂ ਚਮਕੌਰ ਸਿੰਘ ਨਾਂ ਦੇ ਵਿਅਕਤੀ ਤੋਂ, ਜਿਹੜਾ ਪਿੰਡ ਖੰਨਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ, ਉਹ ਤੋਂ 1 ਕਿਲੋ ਹੀਰੋਇਨ ਫੜੀ ਸੀ ਤੇ ਉਹਦਾ ਅਸੀਂ ਰਿਮਾਂਡ ਲੈ ਕੇ ਉਹਦੇ ਤੋਂ ਪੁੱਛਗਿੱਛ ਕੀਤੀ ਜਦੋਂ, ਤਾਂ ਉਹਦੇ ਪੁੱਛਗਿੱਛ ਦੇ ਆਧਾਰ ਤੇ ਮੁੰਡੀਆਂ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਇੱਕ ਵਿਅਕਤੀ ਹਰਜੀਤ ਸਿੰਘ ਏਲੀਅਸ ਪੱਪੀ ਏਲੀਅਸ ਬਾਬਾ ਗ੍ਰਿਫਤਾਰ ਕੀਤਾ ਤੇ ਉਹਦੇ ਤੋਂ ਜਦੋਂ ਅਸੀਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਉਹਨੇ ਸਾਨੂੰ ਫਰਦ ਇਨਕਸ਼ਾਫ ਕੀਤਾ ਵੀ ਹਾਂ, ਮੇਰੇ ਕੋਲ ਹੋਰ ਵੀ ਹੀਰੋਇਨ ਵੀ ਹੈ ਤੇ ਅਫੀਮ ਵੀ ਪਈ ਹੈ। ਜਦੋਂ ਅਸੀਂ ਉਹਦੇ ਦੱਸੇ ਟਿਕਾਣੇ ਤੇ ਪਿੰਡ ਮੁੰਡੀਆਂ 'ਚ ਰੇਡ ਕੀਤਾ ਤਾਂ ਉੱਥੋਂ ਸਾਨੂੰ 2 ਕਿਲੋ 600 ਗ੍ਰਾਮ ਹੀਰੋਇਨ, ਸੌਰੀ, 2 ਕਿਲੋ 600 ਗ੍ਰਾਮ ਅਫੀਮ, 200 ਗ੍ਰਾਮ ਹੈਰੋਇਨ ਤੇ 1 ਲੱਖ ਰੁਪਈਆ ਡਰੱਗ ਮਨੀ ਬਰਾਮਦ ਹੋਈ।
ਕਿਵੇਂ ਸਰ ਇਹਨਾਂ ਤੱਕ ਪਹੁੰਚ ਕੀਤੀ ਗਈ ਆ, ਕਿਵੇਂ ਪਤਾ ਲੱਗਿਆ ਤੇ ਬਰਾਮਦਗੀ ਜਿਹੜੀ ਆ ਉਹ ਘਰੋਂ ਹੋਈ ਆ, ਕਿੱਥੋਂ ਹੋਈ ਆ, ਤੇ ਦੋਨਾਂ ਤੋਂ ਸੇਮ ਬਰਾਮਦਗੀ ਕਿ ਅੱਡ ਅੱਡ ਹੋਈ ਆ ਸਰ, ਕਿਵੇਂ ਹੋਈ ਹੈ?
ਇਹ ਬਰਾਮਦਗੀ ਜਿਹੜੀ ਪਹਿਲੇ ਵਾਲੇ ਤੋਂ ਤਾਂ 1 ਕਿਲੋ ਹੈਰੋਇਨ ਹੋ ਗਈ ਸੀ। ਇਹ ਚਮਕੌਰ ਸਿੰਘ ਜਿਹੜਾ ਸੀਗਾ, ਇਹ ਇਹਨੂੰ ਦਿੰਦਾ ਸੀਗਾ, ਇਹਦੇ ਬੈਕਵਰਡ ਲਿੰਕ 'ਚ, ਮਤਲਬ ਜੇ ਇਹ ਉਹ ਤੋਂ ਲਿਆ ਕੇ ਦਿੰਦਾ ਸੀਗਾ ਹਰਜੀਤ ਸਿੰਘ ਚਮਕੌਰ ਸਿੰਘ ਨੂੰ। ਤੇ ਇਸੇ ਕਰਕੇ ਫਿਰ ਉਹਨੂੰ ਜਦੋਂ ਅਰੈਸਟ ਕੀਤਾ, ਉਹਦੇ ਕੋਲੋਂ ਜਿਹੜੀ ਪਈ ਸੀ 200 ਗ੍ਰਾਮ ਹੀਰੋਇਨ, ਪਲੱਸ ਇਹ ਅਫੀਮ ਵੀ ਵੇਚਦਾ ਸੀ, ਤੇ ਫਿਰ ਅਫੀਮ ਵੀ ਉਹਦੇ ਕੋਲੋਂ 2 ਕਿਲੋ 600 ਗ੍ਰਾਮ ਬਰਾਮਦ ਹੋਈ।
ਤੇ ਮਹਿਲਾ ਨਸ਼ਾ ਤਸਕਰ ਜਿਹੜੀ ਹੈ ਸਰ, ਉਹ ਤੋਂ ਕੀ ਬਰਾਮਦਗੀ ਹੋਈ ਹੈ?
ਇਹ ਗਾਂਹ ਜਿਹੜਾ ਹੈਗਾ ਚਮਕੌਰ ਹੈ, ਇਹ ਉਹਦਾ ਫਾਰਵਰਡ ਲਿੰਕ ਹੈ। ਜਿਹੜੀ ਮੈਡਮ ਕੁਲਦੀਪ ਕੌਰ ਅਲੀਅਸ ਦੀਪੋ ਆ, ਇਹ ਉਹਨੂੰ ਵੇਚਦਾ ਸੀ।
ਕੁਲਦੀਪ ਕੌਰ ਅੱਗੇ ਸਪਲਾਈ ਕਰਦੀ ਸੀ ਜਾਂ ਇਹ ਹਰਜੀਤ ਹੀ ਸਾਰਿਆਂ ਨੂੰ ਸਪਲਾਈ ਕਰਦਾ ਸੀਗਾ ਜੀ?
ਹਰਜੀਤ ਜਿਹੜਾ ਕਹਿ ਲਓ ਬਿਗ ਫਿਸ਼ ਆ ਗਈ, ਤੇ ਇਹ ਗਾਂਹ ਜਿਹੜੇ ਛੋਟੇ ਡਰੱਗ ਡੀਲਰ ਹੁੰਦੇ ਆ, ਪੈਡਲਰਸ ਜਿਹਨੂੰ ਆਪਾਂ ਕਹਿ ਦਿੰਦੇ ਆ, 20 ਗ੍ਰਾਮ, 10 ਗ੍ਰਾਮ ਵਾਲੇ, ਇਹ ਉਹਨਾਂ ਨੂੰ ਗਾਂਹ ਦਿੰਦੇ ਸੀ।
ਉਹ ਡਿਸਟ੍ਰੀਬਿਊਟਰ ਤੇ ਸਟਾਕਿਸਟ।
ਬਿਲਕੁਲ।
ਸਰ, ਹੁਣ ਕੀ ਅਦਾਲਤ ਪੇਸ਼ ਕੀਤਾ ਗਿਆ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀ
ਕੀ ਕਾਰਵਾਈ ਕੀਤੀ ਹੈ?
ਹਾਂਜੀ, ਇਹਨਾਂ ਨੂੰ ਪੇਸ਼ਦਾਦ ਕਰਕੇ ਅਸੀਂ ਰਿਮਾਂਡ ਲੈ ਕੇ ਗਾਂਹ ਵੀ ਪੁੱਛਗਿੱਛ ਕਰਾਂਗੇ ਤੇ ਹੋਰ ਵੀ।
ਉਸੇ ਮਾਮਲੇ 'ਚ ਨੋਮੀਨੇਟ ਕੀਤਾ ਸਰ ਇਹਨਾਂ ਨੂੰ?
ਬਿਲਕੁਲ, ਉਹ ਨੋਮੀਨੇਟ ਕੀਤਾ ਇਹਨਾਂ
ਉਸੇ ਮਾਮਲੇ ਨੋਮੀਨੇਟ।
ਇਹ ਜਿਹੜਾ ਮੁੰਡਿਆਂ ਲੁਧਿਆਣੇ ਤੋਂ ਲਿਆਂਦਾ ਸਮਾਨ, ਇਹ ਹਰਜੀਤ ਦਾ ਘਰ ਹੈ ਜਿੱਥੋਂ ਬਰਾਮਦ ਹੋਇਆ?
ਨੂੰ। ਬਿਲਕੁਲ।